ਜਿਹੜਾ ਇਹ ਆਮ ਆਦਮੀ ਪਾਰਟੀ ਦਾ ਕਾਰਜਕਾਲ ਹੈ ਜੀ, ਜਿੰਨੀ ਕੁ ਮੈਨੂੰ ਹੋਸ਼ ਹੈ, ਇਹੋ ਜਿਹਾ ਕੁਛ ਤਾਂ ਮੈਂ ਪਹਿਲੀ ਵਾਰ ਦੇਖਿਆ ਜੀ। ਰੋਜ਼ ਗੋਲੀਆਂ ਚੱਲ ਰਹੀਆਂ ਨੇ, ਰੋਜ਼ ਮਰਡਰ ਹੋ ਰਹੇ ਨੇ ਜੀ। ਇਸ ਦੇ ਵਿੱਚ ਅੱਜ ਦੀ ਡੇਟ 'ਚ ਪੰਜਾਬ 'ਚ ਕਾਨੂੰਨ ਵਿਵਸਥਾ ਨਾਮ ਦੀ ਤਾਂ ਕੋਈ ਚੀਜ਼ ਨਹੀਂ ਹੈ। ਐਂ ਲਾ ਲਓ ਵੀ ਜੋ ਬਿਹਾਰ 'ਚ ਕਦੇ ਖਬਰਾਂ ਸੁਣਨ ਨੂੰ ਮਿਲਦੀਆਂ ਸੀਗੀਆਂ, ਉਹ ਅੱਜ ਪੰਜਾਬ 'ਚ ਸੁਣਨ ਨੂੰ ਮਿਲਦੀਆਂ ਨੇ।
ਨੌਕਰੀਆਂ ਕਿਸੇ ਨੂੰ ਨੌਕਰੀ ਮਿਲੀ ਆ ਤੁਹਾਡੇ ਰਿਸ਼ਤੇਦਾਰ ਨੂੰ ਜਾਂ ਕਿਸੇ ਨੂੰ?
ਨਹੀਂ, ਦੇਖੋ ਜੀ, ਸਾਡੇ ਕਿਸੇ ਰਿਸ਼ਤੇਦਾਰ ਨੂੰ ਨੌਕਰੀ ਮਿਲੀ ਮੇਰੇ ਧਿਆਨ 'ਚ ਤਾਂ ਹੈ ਨਹੀਂ ਗਾ, ਪਰ ਸਰਕਾਰ ਜ਼ਰੂਰ ਕਹਿੰਦੀ ਹੈ ਵੀ ਪੈਂਹਠ ਹਜ਼ਾਰ ਨੌਕਰੀਆਂ ਦੇ ਦਿੱਤੀਆਂ ਅਸੀਂ। ਹੁਣ ਜੇ ਜੀ ਆਪਾਂ ਪੰਜਾਬ ਦੇ ਇੱਕ ਸੌ ਸਤਾਰਾਂ ਹਲਕਿਆਂ ਨਾਲ ਇਹਨੂੰ ਦੇਖੀਏ ਤਾਂ ਇੱਕ ਹਲਕੇ 'ਚ ਸਾਢੇ ਪੰਜ ਸੌ ਤੋਂ ਉੱਪਰ ਨੌਕਰੀ ਬਣਦੀ ਹੈ। ਜੇ ਹੁਣ ਇੱਕ ਹਲਕੇ 'ਚ ਸਾਢੇ ਪੰਜ ਸੌ ਨੌਕਰੀ ਮਿਲੀ ਹੋਵੇ ਤਾਂ ਪਤਾ ਤਾਂ ਲੱਗ ਹੀ ਜਾਂਦਾ ਜੀ ਕਿਹਨੂੰ ਨੌਕਰੀ ਮਿਲੀ ਹੈ, ਕਿਵੇਂ ਨਹੀਂ ਮਿਲੀ ਹੈਗੀ।
ਸਰਕਾਰ ਦੀ ਕਾਰਗੁਜ਼ਾਰੀ ਨੂੰ ਕਿਵੇਂ ਦੇਖਦੇ ਹੋ ਚਾਰ ਸਾਲਾਂ ਦੇ?
ਕਿਵੇਂ ਨੰਬ ਕਿੰਨੇ ਨੰਬਰ ਦੇ?
ਸਰਕਾਰ ਦੀ ਤਾਂ ਜੀ ਮੈਨੂੰ ਕਾਰਗੁਜ਼ਾਰੀ ਕਿਤੇ ਕੁਛ ਦਿਖੇ ਨਹੀਂ ਰਹੀ ਹੈਗੀ। ਸੜਕਾਂ 'ਤੇ ਗੰਦ ਖਿੰਡਿਆ ਪਿਆ ਜੀ, ਸੜਕਾਂ ਦੇ ਹਾਲਾਤ ਮਾੜੇ ਨੇ। ਪਿੱਛੇ ਜੇ ਨਾਭਾ ਭਾਦਸੋਂ ਰੋਡ ਹੈ ਜਿਹੜੀ, ਇਹ ਬਹੁਤ ਤਰਲੇ ਮਿੰਨਤਾਂ ਕਰਕੇ ਬਣੀ ਹੈ ਜੀ ਇਹ। ਬਾਕੀ ਕੋਈ ਡਿਵੈਲਪਮੈਂਟ ਦਾ ਕੰਮ ਕੋਈ ਖਾਸ ਹੁੰਦਾ ਤਾਂ ਦਿਖਿਆ ਹੀ ਨਹੀਂ ਹੈਗਾ ਕਿਸੇ ਪਾਸੇ। ਜੇ ਨੰਬਰਾਂ ਦੀ ਗੱਲ ਕਰੋ ਤਾਂ ਨੰਬਰ ਮੇਰੇ ਵੱਲੋਂ ਤਾਂ ਦਸ ਚੋਂ ਤਾਂ ਤਿੰਨੇ ਦੇ ਸਕਦਾ ਜੀ ਮੈਂ ਤਾਂ।
ਦੇਖੋ ਜੀ, ਪੰਜਾਬ ਦੀ ਕਾਨੂੰਨ ਵਿਵਸਥਾ ਬਹੁਤ ਮਾੜੀ ਹੈ। ਸਾਨੂੰ ਉੱਨੀ ਸੌ ਚੁਰਾਸੀ ਦਾ ਦੌਰ ਅਸੀਂ ਦੇਖਿਆ, ਸਾਨੂੰ ਤਾਂ ਲਗਭਗ ਉਹਦੇ ਨਾਲ ਮਿਲਦਾ ਜੁਲਦਾ ਹੀ ਲੱਗਦਾ। ਸਿਰਫ ਫਰਕ ਇੰਨਾ ਹੀ ਹੈ ਕਿ ਵੀ ਉਹ ਹੋਰ ਤਰ੍ਹਾਂ ਦਾ ਸੀ, ਜਿਹਨੂੰ ਲੋਕ ਅੱਤਵਾਦੀ ਕਹੀ ਜਾਂਦੇ ਸੀਗੇ, ਲੇਕਿਨ ਹੁਣ ਗੈਂਗਸਟਰ ਆ ਗਏ ਨੇ। ਸਾਨੂੰ ਇਹ ਸਮਝ ਨਹੀਂ ਆਉਂਦਾ ਕਿ ਹੁਣ ਗੈਂਗਸਟਰ ਨੇ ਜਾਂ ਅੱਤਵਾਦੀ ਨੇ। ਹਾਲਾਤ ਬਹੁਤ ਮਾੜੇ ਨੇ। ਗੌਰਮੈਂਟ ਨੂੰ ਸਭ ਤੋਂ ਪਹਿਲਾਂ ਅਗਰ ਇਸ ਦੁਬਾਰਾ ਆਉਣਾ ਹੈ ਤਾਂ ਇਹਨੂੰ ਜ਼ਰੂਰ ਰੋਕਣਾ ਹੋਏਗਾ, ਨਹੀਂ ਤਾਂ ਲੋਕ ਕਿਸੇ ਨੂੰ ਪਸੰਦ ਨਹੀਂ ਕਰਨਗੇ।
ਤੁਸੀਂ ਕਿੰਨਾ ਕੁ ਸੁਰੱਖਿਅਤ ਫੀਲ ਕਰਦੇ ਹੋ?
ਬਿਲਕੁਲ ਸੁਰੱਖਿਆ ਫੀਲ ਨਹੀਂ ਕਰਦੇ। ਜਦੋਂ ਵੀ ਅਸੀਂ ਬਾਹਰ ਨਿਕਲਦੇ ਹਾਂ, ਸਾਡੇ ਇਹ ਇਹੀ ਸੁਣਨ ਨੂੰ ਮਿਲਦਾ ਹੈ ਕਿ ਉਹ ਮਾਤਾ ਜਾ ਰਹੀ ਸੀ, ਬਾਲੀ ਖੋਹ ਕੇ ਲੈ ਗਿਆ ਕੋਈ, ਉਹ ਕਹਿੰਦੇ ਇਹਦਾ ਮੋਬਾਇਲ ਖੋਹ ਕੇ ਲੈ ਗਿਆ ਕੋਈ, ਪਰਸ ਖੋਹ ਕੇ ਲੈ ਗਿਆ। ਜੇ ਅਸੀਂ ਕਿਸੇ ਦੀ ਕੰਪਲੇਂਟ ਕਰਨ ਜਾਂਦੇ ਹਾਂ ਤਾਂ ਉੱਥੇ ਇਹ ਮਿਲਦਾ ਹੈ ਕਿ ਸਾਡੇ ਕੋਲ ਤਾਂ ਬੰਦੇ ਨਹੀਂ ਹੈਗੇ। ਲੋਕੀ ਹੁਣ ਆਪਣੀ ਰਾਖੀ ਕਰਨ, ਲੋਕਾਂ ਦੇ ਮਗਰ ਭੱਜਣ ਜਾਂ ਕੀ ਕਰਨ? ਇਹ ਚੀਜ਼ਾਂ ਜੋ ਕਿ ਬਹੁਤ ਜ਼ਰੂਰੀ ਨੇ, ਨਿੱਕੀਆਂ ਨਿੱਕੀਆਂ ਚੀਜ਼ਾਂ ਨੇ, ਅਗਰ ਉਸ 'ਤੇ ਵੀ ਕੰਟਰੋਲ ਨਹੀਂ ਹੈ ਤਾਂ ਆਪਾਂ ਆਪਾਂ ਤਾਂ ਸੋਚ ਸਕਦੇ ਹਾਂ ਕਿ ਕੀ ਕਾਨੂੰਨ ਵਿਵਸਥਾ ਹੋਏਗੀ। ਬਿਲਕੁਲ ਨਹੀਂ ਹੈਗੀ। ਪੰਜਾਬ 'ਚ ਕੋਈ ਕਾਨੂੰਨ ਆਉਣ ਦੀ ਕੋਈ ਚੀਜ਼ ਨਹੀਂ ਹੈਗੀ। ਹਰੇਕ ਬੰਦਾ ਆਪਣਾ ਘੋੜਾ ਭਜਾਈ ਫਿਰਦਾ, ਕੋਈ ਰਸਤੇ 'ਚ ਟ੍ਰੈਫਿਕ ਰੋਕੀ ਫਿਰਦਾ, ਕੋਈ ਕੁਝ ਕਰੀ ਜਾਂਦਾ, ਕੋਈ ਪੁੱਛਣ ਵਾਲਾ ਨਹੀਂ। ਇੱਦਾਂ ਲੱਗਦਾ ਕਿ ਵੀ ਸਰਕਾਰ ਦਾ ਤਾਂ ਕੋਈ ਕੰਟਰੋਲ ਹੀ ਨਹੀਂ ਨਜ਼ਰ ਆ ਰਿਹਾ।
ਜਿਵੇਂ ਸਰਕਾਰ ਕਹਿ ਰਹੀ ਹੈ ਪੈਂਹਠ ਹਜ਼ਾਰ ਨੌਕਰੀ, ਪਚੱਤਰ ਹਜ਼ਾਰ ਨੌਕਰੀ ਦੇ ਦਿੱਤੀ, ਕਿਸ ਤਰ੍ਹਾਂ ਦੇ
ਨੌਕਰੀਆਂ ਤਾਂ ਸਾਡੇ ਏਰੀਏ 'ਤੇ ਸਾਨੂੰ ਸੁਣਨ ਨੂੰ ਕੁਛ ਨਹੀਂ ਮਿਲ ਰਿਹਾ, ਲੇਕਿਨ ਕਈ ਬੱਚਿਆਂ ਨੇ ਤਾਂ ਸੁਣਿਆ, ਜਿਸ ਤਰ੍ਹਾਂ ਕਿ ਉਹਨਾਂ ਨੂੰ ਟੀ ਟੀਚਰ ਲਾਇਆ ਗਿਆ ਬਹੁਤ ਦੂਰ ਦੂਰ ਤੱਕ, ਕਿ ਵੀ ਡੀ ਉਹਦੇ ਡੀ ਸੀ ਰੇਟ 'ਤੇ ਜਾਂ ਹੋਰ 'ਤੇ, ਉਹ ਜ਼ਰੂਰ ਸੁਣਨ ਨੂੰ ਮਿਲੇ ਨੇ। ਲੇਕਿਨ ਅਗਰ ਇੰਨੀ ਤਾਦਾਦ 'ਚ ਅਗਰ ਉਹਨਾਂ ਨੇ ਨੌਕਰੀਆਂ ਦਿੱਤੀਆਂ ਹੁੰਦੀਆਂ ਤਾਂ ਘੱਟੋ ਘੱਟ ਜ਼ਰੂਰ ਪਤਾ ਲੱਗਦਾ। ਅਸੀਂ ਵੀ ਸ਼ਹਿਰ ਦੇ ਅੰਦਰ ਘੁੰਮਦੇ ਰਹਿੰਦੇ ਹਾਂ ਜਾਂ ਹੋਰਾਂ ਨੂੰ ਲੋਕਾਂ ਨੂੰ ਮਿਲਣ ਦਾ ਮੌਕਾ ਮਿਲਦਾ, ਤਾਂ ਇਹ ਜਵਾ ਆਵਾਜ਼ ਜ਼ਰੂਰ ਉੱਠਦੀ ਕਿ ਵੀ ਇੰਨੇ ਬੰਦਿਆਂ ਨੂੰ ਨੌਕਰੀ ਮਿਲੀ। ਲੱਗਦਾ ਨਹੀਂ ਹੈ ਕਿ ਇੰਨੇ ਨੌਕਰੀਆਂ ਨੂੰ ਮਿਲਿਆ ਹੋਵੇ, ਵਿਰਲੇ ਨੂੰ ਕੋਈ ਮਿਲੀਆਂ ਹੋਣਗੀਆਂ। ਅਗਰ ਜੇ ਨੌਕਰੀਆਂ ਮਿਲੀਆਂ ਹੁੰਦੀਆਂ ਤਾਂ ਇਹ ਜਿਹੜੇ ਪ੍ਰਾਈਵੇਟ ਕੰਮੇ ਨੇ, ਬੱਸਾਂ ਵਾਲੇ ਜਾਂ ਹੋਰ ਨੇ, ਇੱਦਾਂ ਸੜਕਾਂ 'ਤੇ ਨਾ ਫਿਰਦੇ।
ਸਟੇਜਾਂ ਤੇ ਜਿਹੜੇ ਵੱਡੇ ਵੱਡੇ ਦਾਅਵੇ ਕਰਦੇ ਨੇ, ਖੋਖਲੇ ਨੇ?
ਜੋ ਦਾਅਵੇ ਕੀਤੇ ਜਾ ਰਹੇ ਨੇ, ਉਹਨਾਂ 'ਚ ਕੋਈ ਸੱਚਾਈ ਨਹੀਂ ਹੈ ਬਿਲਕੁਲ।
ਇਹ ਜਦ ਵੀ ਅਸੀਂ ਇਹਨੂੰ ਕਿਸੇ ਨਾਲ ਕੰਪਰੋਮਾਈਜ਼ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਵੀ ਆਹ ਇਸ ਤਰ੍ਹਾਂ ਚੀਜ਼ ਹੋ ਗਈ, ਤਾਂ ਲੱਗਦਾ ਨਹੀਂ ਕਿ ਵੀ ਜੋ ਕੁਝ ਕਹਿ ਰਹੇ ਨੇ ਉਹ ਸਹੀ ਕਹਿ ਰਹੇ ਨੇ ਜਾਂ ਉਹਨਾਂ ਕੁਝ ਹੋ ਰਿਹਾ।
ਕਿੰਨੇ ਨੰਬਰ ਦਿੰਦੇ ਹੋ ਸਰਕਾਰ ਨੂੰ?
ਨੰਬਰ ਤਾਂ ਹੁਣ ਕੀ ਦਈਏ, ਇੱਕ ਮਜਬੂਰੀ ਆ, ਇੱਕ ਤਾਂ ਕਾ- ਜਿਸ ਤਰ੍ਹਾਂ ਲੋਕੀ ਲੰਘ ਰਹੇ ਨੇ, ਇੱਕ ਜਾਂ ਦੋ ਨੰਬਰ ਹੀ ਦੇ ਸਕਦੇ ਹਾਂ ਵੱਧ ਤੋਂ ਵੱਧ, ਕਿ ਵੀ ਕੋਈ ਕੰਮ ਹੋ ਸਕਦਾ, ਕੋਈ ਠੀਕ ਹੋ ਗਿਆ ਹੋਵੇ ਵਿੱਚ।